ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਜੇ ਤੁਸੀਂ ਘਰ ਦੇ ਲਈ ਪਿਆਜ਼ ਲਗਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਵੱਡੇ ਪੱਧਰ ਤੇ ਪਿਆਜ਼ ਦੀ ਖੇਤੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਿਹੜੀ ਵੈਰਾਈਟੀ ਤੁਸੀਂ ਲਗਾ ਸਕਦੇ ਹੋ, ਕਿਹੜੀ ਵੈਰਾਈਟੀ ਆਪਾਂ ਨੂੰ ਵਧੀਆ ਰਹੂਗੀ ਤੇ ਪਿਆਜ਼ ਦੀ ਜਿਹੜਾ ਲਵਾਈ ਦਾ ਸਹੀ ਸਮਾਂ ਹੈ ਉਹ ਕਦੋਂ ਤੱਕ ਆਪਾਂ ਪਿਆਜ਼ ਦੀ ਲਵਾਈ ਕਰ ਸਕਦੇ ਹੈ ਤੇ ਚੰਗੇ ਪੈਸੇ ਕਮਾਉਣ ਦੇ ਲਈ, ਚੰਗਾ ਮੁਨਾਫਾ ਕਮਾਉਣ ਦੇ ਲਈ ਆਪਾਂ ਪਿਆਜ਼ ਤੋਂ ਚੰਗਾ ਝਾੜ ਕਿਵੇਂ ਲੈ ਸਕਦੇ ਹੈ ਤੇ ਲਵਾਈ ਦੇ ਸਮੇਂ ਆਪਾਂ ਖੇਤ ਦੇ ਵਿੱਚ ਕਿਹੜੀਆਂ ਖਾਦਾਂ ਪਾ ਪਾ ਸਕਦੇ ਹੈ ਤੇ ਕਿਹੜੀਆਂ ਖਾਦਾਂ ਆਪਾਂ ਨੂੰ ਵਧੀਆ ਰਹਿਣਗੀਆਂ। A to Z ਆਪਾਂ ਜਾਣਕਾਰੀ ਤੁਹਾਨੂੰ ਪਨੀਰੀ ਤੋਂ ਲੈ ਕੇ ਐਂਡ ਤੱਕ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖਿਓ ਤੇ ਹੋਰ ਕਿਸਾਨਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਮੇਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਪਹਿਲਾਂ ਆਪਾਂ ਪਨੀਰੀ ਤੋਂ ਲੈ ਸ਼ੁਰੂ ਕਰਦੇ ਹਾਂ। ਜੇ ਤੁਸੀਂ ਘਰ ਦੇ ਲਈ ਪਿਆਜ਼ ਲਗਾਉਣਾ ਚਾਹੁੰਦੇ ਹੋ ਜਾਂ ਫਿਰ ਵੱਡੇ ਪੱਧਰ ਤੇ, ਆਹ ਆਪਾਂ ਪਨੀਰੀ ਆਪਾਂ ਘਰ ਦੇ ਵਾਸਤੇ ਆਪਾਂ ਪਿਆਜ਼ ਲਾਉਂਦੇ ਹਾਂ ਤੇ ਆਪਣਾ ਖੇਤ ਜਿਹੜਾ ਹੈਗਾ ਤਿਆਰ। ਤੇ ਕਿਉਂਕਿ ਮੌਸਮ ਦੇ ਕਾਰਨ ਜਿਹੜਾ ਅਸਲੀ ਪਿਆਜ਼ ਦੀ ਲਵਾਈ ਦਾ ਸਮਾਂ ਹੁੰਦਾ ਏ, ਉਹ ਲੋਹੜੀ ਤੋਂ ਬਾਅਦ ਆਪਾਂ ਪਿਆਜ਼ ਦੀ ਜਿਹੜੀ ਲਵਾਈ ਕਰ ਸਕਦੇ ਹਾਂ। ਪਰ ਪੰਜਾਬ ਦੇ ਵਿੱਚ ਇੱਕ ਦੋ ਮੀਂਹਾਂ ਦੇ ਕਾਰਨ ਜਿਹੜੇ ਖੇਤ ਹੈ ਗਿੱਲੇ ਤੇ ਅਤੇ ਪਿਆਜ਼ ਦੀ ਲਵਾਈ ਹੋ ਗਈ ਲੇਟ। ਪਰ ਉਹਦੇ ਵਿੱਚ ਕੋਈ ਚੱਕਰ ਨਹੀਂ, ਪਿਆਜ਼ ਦੀ ਜਿਹੜੀ ਲਵਾਈ ਆਪਾਂ ਜਨਵਰੀ ਮਹੀਨੇ ਦੇ ਐਂਡ ਤੱਕ ਆਪਾਂ ਕਰ ਸਕਦੇ ਹਾਂ, ਕੋਈ ਆਪਾਂ ਨੂੰ ਝਾੜ 'ਤੇ ਫਰਕ ਨਹੀਂ ਪਊਗਾ, ਕਿਸੇ ਵੀ ਤਰੀਕੇ ਦੀ ਆਪਾਂ ਨੂੰ ਦਿੱਕਤ ਨਹੀਂ ਆਊਗੀ। ਅਤੇ ਪਨੀਰੀ ਤੁਸੀਂ ਚੋ ਚਾਹੋ ਤੁਸੀਂ ਆਪਣੀ ਤਿਆਰ ਕੀਤੀ ਹੋਈ ਹੈ ਜਾਂ ਫਿਰ ਤੁਸੀਂ ਮੁੱਲ ਲੈ ਕੇ ਪਨੀਰੀ ਲਾਉਣੀ ਹੈ, ਤਾਂ ਤੁਸੀਂ ਆਰ ਕੇ ਦੀ ਪਨੀਰੀ ਘਰ ਦੇ ਲਈ ਜੇ ਪਿਆ ਪਿਆਜ਼ ਤੁਸੀਂ ਲਾਉਂਦੇ ਆ ਤਾਂ ਆਰ ਕੇ ਦੀ ਪਨੀਰੀ ਬਹੁਤ ਵਧੀਆ ਬੈਸਟ ਪਨੀਰੀ ਹੈ। ਅਤੇ ਇਹਦੀ ਜੇ ਤੁਸੀਂ ਲਵਾਈ ਕਰੋਗੇ ਤਾਂ ਜਿਹੜੇ ਇਹਦੇ ਪਿਆਜ਼ ਹੈ ਲੰਬਾ ਸਮੇਂ ਤੱਕ ਇਹਦੇ ਪਿਆਜ਼ ਖਰਾਬ ਨਹੀਂ ਹੋਣਗੇ ਅਤੇ ਝਾੜ ਵੀ ਤੁਹਾਨੂੰ ਵਧੀਆ ਮਿਲੂਗਾ ਅਤੇ ਘਰ ਵੀ ਘਰ ਦੇ ਵਿੱਚ ਤੁਸੀਂ ਲੰਬਾ ਸਮਾਂ ਤੱਕ ਪਿਆਜ਼ ਰੱਖ ਸਕਦੇ ਹੋ। ਦਸੰਬਰ ਮਹੀਨੇ ਤੱਕ ਜਿਹੜੇ ਪਿਆਜ਼ ਹੈ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਅਤੇ ਜਨਵਰੀ ਮਹੀਨੇ ਦੇ ਵਿੱਚ ਜਿਹੜੇ ਪਿਆਜ਼ ਹੈ ਉਹ ਉਂਗਰਨੇ ਸ਼ੁਰੂ ਹੋ ਜਾਂਦੇ ਨੇ। ਅਤੇ ਆਹ ਜਿਹੜੀ ਪਨੀਰੀ ਆਪਾਂ ਪਿਆਜ਼ ਦੀ ਆਰ ਕੇ ਦੀ ਆਪਾਂ ਪਨੀਰੀ ਬੀਜੀ ਤੀ, ਸੌ ਗ੍ਰਾਮ ਪਨੀਰੀ ਬੀਜੀ ਤੀ ਆਪਾਂ। ਪਨੀਰੀ ਤੁਸੀਂ ਦੇਖ ਸਕਦੇ ਹੋ ਪੂਰੀ ਓਕੇ ਹੈ। ਇਹ ਪੀਲਾਪਨ ਕਿਉਂ ਦਿਖਾ ਰਹੀ ਹੈ? ਇਹਦੇ ਵਿੱਚ ਆਪਾਂ ਕੋਈ ਵੀ ਖਾਦ ਨਹੀਂ ਵਰਤੀ।
ਨਾ ਆਪਾਂ ਡੀ ਏ ਪੀ ਪਾਇਆ, ਕੋਈ ਵੀ ਖਾਦ ਆਪਾਂ ਇਹਦੇ ਵਿੱਚ ਇਹਨੂੰ ਨਾ ਕੋਈ ਆਪਾਂ ਸਪਰੇਅ ਕੀਤੀ ਹੈ। ਆਪਾਂ ਕਹਿ ਸਕਦੇ ਹਾਂ ਬਿਲਕੁਲ ਔਰਗੈਨਿਕ ਪਨੀਰੀ ਹੈ ਆਪਣੀ। ਅਤੇ ਹੁਣ ਪਿਆਜ਼ ਤੋਂ ਚੰਗਾ ਝਾੜ ਲੈਣ ਦੇ ਲਈ ਜੇ ਤਾਂ ਤੁਸੀਂ ਘਰ ਦੇ ਵਾਸਤੇ ਪਿਆਜ਼ ਤੁਸੀਂ ਲਗਾ ਰਹੇ ਹੋ ਤਾਂ ਤੁਸੀਂ ਜਿਹੜੀ ਖਾਦ ਹੈ, ਕੋਈ ਵੀ ਤੁਸੀਂ ਹੋਰ ਯੂਰੀਆ ਹੋ ਗਿਆ, ਡੀ ਏ ਪੀ ਹੋ ਗਿਆ, ਉਹਦੀ ਖਾਦ ਤੁਹਾਨੂੰ ਵਰਤਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਘਰ ਦੇ ਲਈ ਜੇ ਤੁਸੀਂ ਪਿਆਜ਼ ਲਾ ਰਹੇ ਹੋ ਤਾਂ ਸਿਰਫ ਤੁਸੀਂ ਦੇਸੀ ਰੇਹ ਦੀ ਵਰਤੋਂ ਕਰ ਸਕਦੇ ਹੋ। ਦੇਸੀ ਰੇਹ ਖੇਤ ਦੇ ਵਿੱਚ ਖਿਲਾਰ ਕੇ ਥੱਲੇ ਪਾ ਕੇ ਤੁਸੀਂ ਪਿਆਜ਼ ਦੀ ਲਵਾਈ ਕਰ ਸਕਦੇ ਹੋ, ਕਿਉਂਕਿ ਜੇ ਆਪਾਂ ਥੋੜ੍ਹੇ ਪਿਆਜ਼ ਦੀ ਘਰ ਦੇ ਵਾਸਤੇ ਆਪਾਂ ਲਵਾਈ ਕਰਨੀ ਹੈ ਤਾਂ ਆਪਾਂ ਥੋੜ੍ਹਾ ਜਿਹੜਾ ਦੇਸੀ ਰੇਹ ਹੈ ਬਿਲਕੁਲ ਆਪਾਂ ਸਿੱਟ ਸਕਦੇ ਹਾਂ। ਜੇ ਆਪਾਂ ਵੱਡੇ ਪੱਧਰ 'ਤੇ ਆਪਾਂ ਪਿਆਜ਼ ਦੀ ਖੇਤੀ ਕਰਨੀ ਹੈ, ਜੇ ਤੁਸੀਂ ਦੇਸੀ ਰੇਹ ਪਾ ਸਕਦੇ ਹੋ ਤਾਂ ਬਹੁਤ ਵਧੀਆ, ਕਿਉਂਕਿ ਦੇਸੀ ਰੇਹ ਦੇ ਨਾਲ ਜਿਹੜਾ ਪਿਆਜ਼ ਦਾ ਝਾੜ ਬਹੁਤ ਚੰਗਾ ਆਪਾਂ ਨੂੰ ਮਿਲੂਗਾ ਅਤੇ ਗਰੋਥ ਬਹੁਤ ਚੰਗੀ ਹੋਊਗੀ। ਹੋਰ ਆਪਾਂ ਨੂੰ ਜਿਹੜੀ ਖਾਦ ਹੈ ਬਹੁਤ ਘੱਟ ਪਾਉਣੀ ਪਊਗੀ। ਘਰ ਦੇ ਲਈ ਜੇ ਤੁਸੀਂ ਪਿਆਜ਼ ਲਾਉਂਦੇ ਆ ਤਾਂ ਦੇਸੀ ਰੇਹ ਤੁਸੀਂ ਪਾ ਕੇ ਖੇਤ ਦੇ ਵਿੱਚ ਪਾ ਕੇ ਵਧੀਆ ਤਰੀਕੇ ਦੇ ਨਾਲ ਤਿਆਰ ਕਰਕੇ ਤੁਸੀਂ ਪਿਆਜ਼ ਦੀ ਲਵਾਈ ਕਰ ਸਕਦੇ ਹੋ। ਅਤੇ ਜੇ ਤੁਸੀਂ ਵੱਡੇ ਪੱਧਰ 'ਤੇ ਪਿਆਜ਼ ਦੀ ਖੇਤੀ ਕਰਨੀ ਹੈ ਅਤੇ ਪਿਆਜ਼ ਤੁਸੀਂ ਜ਼ਿਆਦਾ ਰਕਬੇ ਦੇ ਵਿੱਚ ਲਗਾਉਂਦੇ ਆ ਤਾਂ ਫਿਰ ਕਿਉਂਕਿ ਕਈ ਵਾਰ ਆਪਾਂ ਰੂੜੀ ਦੀ ਖਾਦ ਆਪਾਂ ਨੂੰ ਇੰਨੀ ਜ਼ਿਆਦਾ ਮਿਲਦੀ ਨਹੀਂ ਹੈਗੀ ਜਾਂ ਫਿਰ ਆਪਾਂ ਨੂੰ ਲੇਬਰ ਨਹੀਂ ਮਿਲਦੀ, ਜਿਸ ਕਰਕੇ ਆਪਾਂ ਪਾ ਨਹੀਂ ਸਕਦੇ। ਫਿਰ ਤੁਸੀਂ ਕੀ ਕਰਨਾ ਹੈ, ਜੇ ਇੱਕ ਕਿੱਲੇ ਦੇ ਵਿੱਚ ਤੁਸੀਂ ਚਾਹੋ ਤੁਹਾਡੀ ਥੋੜ੍ਹੀ ਜਗ੍ਹਾ ਏ, ਇੱਕ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਇੱਕ ਥੈਲਾ ਡੀ ਏ ਪੀ ਦਾ ਡੀ ਏ ਪੀ ਜ਼ਰੂਰ ਪਾਓ ਅਤੇ ਉਹਦੇ ਨਾਲ ਪੋਟਾਸ਼, ਜਿਹੜੀ ਪੋਟਾਸ਼ ਤੱਤ ਹੈ, ਜਿਹੜੀ ਐਮ ਓ ਪੀ ਸੱਠ ਪਰਸੈਂਟ ਵਾਲੀ ਪੋਟਾਸ਼ ਹੈ, ਇਹਦਾ ਵੀ ਬਹੁਤ ਵਧੀਆ ਆਪਣੇ ਪਿਆਜ਼ ਦੇ ਵਿੱਚ ਰੋਲ ਹੈ। ਅਤੇ ਜੇ ਤੁਸੀਂ ਇਹ ਬਿਜਾਈ ਦੇ ਸਮੇਂ ਥੱਲੇ ਆਪਣੀ ਜ਼ਮੀਨ ਨੂੰ ਪੋਟਾਸ਼ ਦਊਗੇ ਤਾਂ ਜਿਹੜੀ ਆਪਣੀ ਪਿਆਜ਼ ਦਾ ਸਾਈਜ਼ ਬਹੁਤ ਵਧੀਆ ਬਣੂਗਾ, ਕੁਆਲਿਟੀ ਬਣੂਗੀ ਅਤੇ ਝਾੜ ਦੇ ਵਿੱਚ ਤੁਹਾਡੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਬਹੁਤ ਵਧੀਆ ਸਾਈਜ਼ ਪਿਆਜ਼ ਦਾ ਬਣੂਗਾ ਅਤੇ ਝਾੜ ਤੁਹਾਡਾ ਬਹੁਤ ਚੰਗਾ ਮਿਲੂਗਾ। ਅਤੇ ਸਾਈਜ਼ ਵਧੀਆ ਮਿਲੂਗਾ ਤਾਂ ਜਿਹੜਾ ਝਾੜ ਆਪਣਾ ਵਧੂਗਾ ਅਤੇ ਆਪਣਾ ਚੰਗੇ ਪੈਸੇ ਆਪਾਂ ਵੱਧ ਪੈਸੇ ਕਮਾ ਸਕਦੇ ਹਾਂ। ਮਿਹਨਤ ਆਪਣੀ ਉਨੀ ਓ ਆਉਣੀ ਹੈ, ਖੇਤ ਵੀ ਆਪਣਾ ਉਨਾ ਹੀ ਹੈ, ਪਰ ਜੇ ਆਪਾਂ ਮਿਹਨਤ ਕਰ ਲੂਗੇ ਤਾਂ ਆਪਣਾ ਝਾੜ ਜੇ ਵੱਧ ਗਿਆ ਤਾਂ ਆਪਾਂ ਪਿਆਜ਼ ਤੋਂ ਚੰਗੇ ਵੱਧ ਪੈਸੇ ਕਮਾ ਸਕਦੇ ਹਾਂ। ਘਰ ਦੇ ਲਈ ਮੈਂ ਕਹਿ ਸਕਦਾ ਵੀ ਹਰ ਇੱਕ ਨੂੰ ਪਿਆਜ਼ ਲਾਉਣੇ ਚਾਹੀਦੇ, ਕਿਉਂਕਿ ਇਸ ਵਾਰ ਦੇਖਿਆ ਪਿਆਜ਼ ਦੇ ਰੇਟ ਬਹੁਤ ਜ਼ਿਆਦਾ ਤੇ ਜੇ ਵੱਡੇ ਪੱਧਰ 'ਤੇ ਵੀ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਇੱਕ ਨੰਬਰ ਦੀ ਖੇਤੀ ਹੈ, ਤੁਹਾਨੂੰ ਘਾਟਾ ਨਹੀਂ ਪੈ ਸਕਦਾ, ਤੁਹਾਨੂੰ ਪ੍ਰੋਫਿਟ ਜ਼ਰੂਰ ਹੋਊਗਾ। ਕਿਉਂਕਿ ਪਿਆਜ਼ ਦੇ ਰੇਟ ਤੁਸੀਂ ਦੇਖੇ ਹੈ ਹੁਣ ਇਸ ਸਾਲ ਜਿਹੜੇ ਰੇਟ ਕਿੰਨੇ ਜ਼ਿਆਦਾ ਉੱਪਰ ਤੇ ਅਤੇ ਅਗਲੇ ਸਾਲ ਵੀ ਰੇਟ ਜਿਹੜੇ ਆਪਾਂ ਨੂੰ ਚੰਗੇ ਦੇਖਣ ਨੂੰ ਮਿਲ ਸਕਦੇ ਆ। ਅਤੇ ਹੁਣ ਗੱਲ ਆਉਂਦੀ ਹੈ ਲੁਆਈ ਦੀ, ਆਪਾਂ ਲੁਆਈ ਕਿਵੇਂ ਕਰਨੀ ਹੈ ਅਤੇ ਕਿੰਨੇ ਇੰਚ 'ਤੇ ਆਪਾਂ ਜਿਹੜੀ ਪਿਆਜ਼ ਦੀ ਦੂਰੀ ਆਪਾਂ ਬੂਟੇ ਤੋਂ ਬੂਟੇ ਦੀ ਆਪਾਂ ਦੂਰੀ ਰੱਖਣੀ ਹੈ।
ਆਪਾਂ ਨੇ ਚੰਗੀ ਤਰ੍ਹਾਂ ਆਪਣੇ ਖੇਤ ਨੂੰ ਤਿਆਰ ਕਰਕੇ ਆਪਾਂ ਲਾਈਨਾਂ ਮਾਰਨੀਆਂ ਏ। ਜਿਹੜੀ ਆਪਾਂ ਲਾਈਨ ਤੋਂ ਲਾਈਨ ਦੀ ਦੂਰੀ ਰੱਖਣੀ ਆ ਆਪਾਂ, ਉਹ ਆਪਾਂ ਰੱਖਣੀ ਹੈ ਜੀ ਪੰਜ ਇੰਚ, ਇੱਕ ਬੂਟਾ ਇੱਥੇ ਅਤੇ ਪੰਜ ਇੰਚ ਤੇ ਮੂਹਰੇ। ਅਤੇ ਜਿਹੜੀ ਹੁਣ ਬੂਟੇ ਤੋਂ ਬੂਟੇ ਦੀ ਆਪਾਂ ਦੂਰੀ ਰੱਖਣੀ ਹੈ, ਉਹ ਵੀ ਆਪਾਂ ਪੰਜ ਇੰਚ ਰੱਖ ਸਕਦੇ ਹੈ, ਉਹ ਵੀ ਪੰਜ ਇੰਚ। ਅਤੇ ਜਿਹੜੀ ਲਾਈਨ ਤੋਂ ਲਾਈਨ ਦੂਰੀ ਹੈ, ਉਹ ਆਪਾਂ ਛੇ ਇੰਚ ਰੱਖ ਸਕਦੇ ਹੈ ਜੇ ਤੁਸੀਂ ਰੱਖਣਾ ਚਾਹੁੰਦੇ ਹੋ, ਨਹੀਂ ਪੰਜ ਇੰਚ ਦੋਹੇ ਸਾਈਡਾਂ ਨੂੰ, ਬੂਟੇ ਤੋਂ ਬੂਟਾ ਵੀ ਪੰਜ ਇੰਚ 'ਤੇ ਅਤੇ ਲਾਈਨ ਤੋਂ ਲਾਈਨ ਵੀ ਪੰਜ ਇੰਚ 'ਤੇ। ਜੇ ਆਪਾਂ ਸੰਘਣੇ ਪਿਆਜ਼ ਲਾਵਾਂਗੇ ਤਾਂ ਜਿਹੜਾ ਆਪਣਾ ਝਾੜ ਹੈ ਉਹ ਘੱਟ ਸਕਦਾ, ਕਿਉਂਕਿ ਪਿਆਜ਼ ਨੂੰ ਜਿਹੜਾ ਸਾਈਜ਼ ਹੈ ਪਿਆਜ਼ ਦਾ, ਇੰਨਾ ਬੜਾ ਸਾਈਜ਼, ਉਹਨੂੰ ਫੁੱਲਣ ਦੇ ਲਈ ਜਗ੍ਹਾ ਇੰਨੀ ਕੁ ਜ਼ਰੂਰੀ ਚਾਹੀਦੀ ਹੈ। ਅਤੇ ਹੋਰ ਵੀਡੀਓ ਦੇ ਲਈ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਜੀ। ਅਤੇ ਫਿਰ ਸਤਿ ਸ਼੍ਰੀ ਅਕਾਲ ਜੀ।